ਗੁਰਦਾਸਪੁਰ ਵਿੱਚ ਪੁਲਿਸ ਨਾਕੇ ਦੇ ਨਜ਼ਦੀਕ ਹੀ ਚੋਰਾਂ ਨੇ ਮਾਰ ਲਿਆ ਡਾਕਾ ਦੁਕਾਨ ਚ ਲੱਖਾਂ ਦੀਆਂ ਦਵਾਈਆਂ ਐਲਈਡੀ ਤੇ ਸਿਲੰਡਰ ਲੈ ਕੇ ਫਰਾਰ ਹੋ ਗਏ ਇਹਦਾ ਨਾਮ ਮੀਤ ਕੁਮਾਰ ਦੇ ਤੇ ਆਪਣੀ ਦੁਕਾਨ ਦਾ ਨਾਮ ਹੈ ਜੀ ਬਿਆਸ ਖੇਤੀ ਸਟੋਰ ਤੇ ਅੱਜ ਜਦੋਂ ਦੁਕਾਨ ਆਪਣੀ ਭਾਜੀ ਇੱਥੇ ਪੈ ਜਾਂਦੀ ਆ ਬਾਈਪਾਸ ਪੈਂਟਾ ਨੂੰ ਕ੍ਰਿਸਟਫਰਮ ਦੇ ਲਾਗੇ ਬਬਰੀ ਅੱਡਾ ਤੇ ਮਾਇਆ ਤੇ ਅੱਜ ਜਦੋਂ ਸਵੇਰੇ ਆ ਕੇ ਮੈਂ ਤਾਲੇ ਕੋਲ ਕੇ ਦੇਖਿਆ ਆ ਤੇ ਤਾਲੇ ਨੋਰਮਲੀ ਤਾਲਿਆਂ ਨੂੰ ਕੁਝ ਨਹੀਂ ਹੋਇਆ ਤਾਂ ਹੀ ਤਾਲੇ ਖੋਲੇ ਆ ਤਾਲੇ ਖੋਲ ਕੇ ਜਦੋਂ ਅੰਦਰ ਐਂਟਰੀ ਕੀਤੀ ਤੇ ਸਾਹਮਣੇ ਜਦੋਂ ਖਾਨੇ ਦੇਖੇ ਤੇ ਪੂਰੀ ਚੰਗੀ ਤੇ ਸਾਰੇ ਖਾਲੀ ਹੋਏ ਤੇ ਇਹ ਤੇ ਜਦੋਂ ਸਾਹਮਣੇ ਦੇਖਿਆ ਫਿਰ ਮੈਨੂੰ ਚਲਕ ਹੋਈ ਆ ਵੀ ਆਪੀ ਚੋਰੀ ਹੋਈ ਆ ਅੰਦਰ ਤੇ ਫਿਰ ਹੌਲੀ ਹੌਲੀ ਜਦੋਂ ਅੰਦਰ ਜਾ ਕੇ ਦੇਖਿਆ ਤੇ ਹੌਲੀ ਹੌਲੀ ਚੀਜ਼ਾਂ ਦਾ ਪਤਾ ਲੱਗਾ ਵੀ ਕਿਹੜੀ-ਕਿਹੜੀ ਚੀਜ਼ਾਂ ਆਪਣੀਆਂ ਗਾਇਬ ਹੋਈਆਂ ਨੇ ਤੇ ਪਿੱਛੋਂ ਦੀ ਦੀਵਾਰ ਪਾੜ ਕੇ 9 ਇੰਚੀ ਪੜਦਾ ਸੀ ਭਾਜੀ ਕੰਧ ਦਾ ਤੇ ਉਹ ਵੀ ਪਾੜ ਕੇ ਤੇ ਉੱਥੋਂ ਦੀ ਪਿੱਛੋਂ ਦੀ ਐਂਟਰ ਹੋਈ ਆ ਤੇ 4 ਇੰਚ ਵੀ ਪੜਦਾ ਹੁੰਦਾ ਤਾਂ ਵੀ ਮੰਨੇ ਜਾਣਾ ਚੰਗੀ ਦੀ ਨਾਲ ਅਗਲੇ ਕਿਤੇ ਚੀਜ਼ ਦਾ ਕੋਈ ਡਰ ਨਹੀਂ ਉਹਨਾਂ ਨੂੰ ਆਪਣੇ ਤਸੱਲੀ ਨਾਲ ਅਗਲੇ ਉਹ ਪਾੜ ਕੇ ਕੰਧ 9 ਇੰਚੀ ਦੀ ਫੇਰ ਅੰਦਰ ਐਂਟਰ ਹੋਇਆ ਕੱਲੀ ਕੱਲੀ ਚੀਜ਼ ਉਹਨਾਂ ਨੇ ਪ੍ਰਿੰਟ ਵੇਖ ਕੇ ਜਿੰਨਾਂ ਚੀਜ਼ ਜ਼ਿਆਦਾ ਪ੍ਰਿੰਟ ਜ਼ਿਆਦਾ ਸੀ ਉਹ ਚੀਜ਼ਾਂ ਲੈ ਕੇ ਗਿਆ ਦੂਜੀਆਂ ਛੋਟੇ ਜਿਹੜੇ ਪ੍ਰਿੰਟ ਸੀ ਉਹਨਾਂ ਦੇ ਰਹਿਣਤੀ ਆ ਉਹਨਾਂ ਨੇ ਤਕਰੀਬਨ ਉਹ ਤਾਂ ਸਾਰੀ ਖਾਲੀ ਕਰ ਗਏ ਭਾਜੀ ਖਾਨੇ ਤੇ ਨੁਕਸਾਨ ਤੇ ਕਾਫੀ ਹੋ ਗਿਆ ਭਾਜੀ ਐਲਈਡੀ ਸੀ ਤੇ ਕੈਮਰੇ ਲਗਵਾਣ ਦੀ ਸੋਚੀ ਐਲਈਡੀ ਲਾਈ ਦੀ ਤੇ ਉਹ ਵੀ ਲੈ ਕੇ ਸਿਲੰਡਰ ਹੀ ਇੱਕ ਆਪਣੇ ਉਹ ਯੂਜ਼ ਕਰ ਲਈ ਰੱਖਿਆ ਆਪਣੇ ਚਾਹ ਪਾਣੀ ਲਈ ਉਹ ਵੀ ਲੈ ਕੇ ਤੇ ਗੱਲੇ ਚ ਹੀ ਕੈਸ਼ ਪਈ ਪਰਚੀਆਂ ਬੁਟੀਆਂ ਗੱਲੇ ਚ ਹੁੰਦੀਆਂ ਹੁੰਦੀਆਂ ਜਾਂ 1500 ਉਹ ਰੱਖੇਦਾ ਹੀ ਤੇ ਦਵਾਈਆਂ ਦਾ ਜਿਆਦਾ ਮੇਨ ਨੁਕਸਾਨ ਦਵਾਈਆਂ ਦਾ ਹਟਾ ਕਿਉਂਕਿ ਦਵਾਈਆਂ ਬਹੁਤ ਮਹਿੰਗੀਆਂ ਨੇ ਆਪਣੀ ਕੋਸ਼ਲੀ ਨੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਫੜਿਆ ਜਾਏ ਤੇ ਤਾਂ ਕਿ ਜੋ ਮੇਰੇ ਨਾਲ ਹੋਇਆਗਾ ਕਿਸੇ ਹੋਰ ਨਾਲ ਨਾ ਹੋਵੇ ਤੇ ਮੈਨੂੰ ਵੀ ਇਨਸਾਫ ਮਿਲ ਜੇ ਪਿਛਲੇ ਪਾਸੇ ਭਾਈ ਖਾਲੀ ਆਪਣੇ ਨਾ ਪੈਲੀਆਂ ਆ ਤੇ ਉਹ ਪਿਛਲੇ ਪਾਸੇ ਖਲੋ ਕੇ ਉਹਨਾਂ ਨੇ ਤੋੜੀ ਆ ਆਏ ਪਤਾ ਨਹੀਂ ਕਾਦੇ ਤੇ ਆ ਮੇਰੇ ਕਾਜ ਜੇ ਕੋਤਾ ਨੂੰ ਪਤਾ ਲੱਗਾ ਟੂ ਵੀਲਰ ਤੇ ਆਏ ਆ ਕਿਉਂਕਿ ਇਹਨਾਂ ਨੇ ਪੇਟੀ ਹਾਂ ਕਿਉਂਕਿ ਜੜੀਆਂ ਬੰਦ ਪੇਟੀਆਂ ਹੀ ਨਾ ਬੰਦ ਪੇਟੀਆਂ ਇਹਨਾਂ ਨੇ ਘਤਾਤੇ ਸੁੱਟ ਗਏ ਆ ਬੋਰੇ ਖਾਲੀ ਕੀਤੇ ਆ ਖਾਦ ਵਾਲੇ ਉਹਦੇ ਵਿੱਚ ਬੋਤਲਾਂ ਪਾ ਕੇ ਨਾ ਖਾਲੀ ਘਤਾਤੇ ਸੁੱਟ ਕੇ ਬੋਤਲਾਂ ਪਾ ਕੇ ਲੈ ਗਏ ਆ ਉਤੋਂ ਚੱਕ ਹੁੰਦਾ ਵੀ ਮੋਟਰਸਾਈਕਲ ਤੇ ਆਏ ਨੇ ਤੇ ਦੋ ਤੋਂ ਤਿੰਨ ਜਾਣੇ ਹੋ ਸਕਦੇ ਨੇ ਜੇ ਹਿਸਾਬ ਨਾਲ ਇਹਨਾਂ ਨੇ ਖਾਲੀ ਕੀਤੀ ਆ ਸਵੇਰੇ ਜਦੋਂ ਆ ਕੇ ਮੈਂ ਜਿੱਦਾਂ ਆਪਾਂ ਸਵੇਰੇ ਦਿੱਲੀ ਆਈਦਾ ਆ ਡੇਲੀ ਵੀਸ ਤੇ ਜਦੋਂ ਦੁਕਾਨ ਖੁੱਲੀ ਆ ਉਦੋਂ ਫਿਰ ਪਤਾ ਲੱਗਾ ਸਾਨੂੰ ਕਿ ਚੋਰੀ ਹੋ ਗਈ ਇੱਥੇ ਸ਼ਿਕਾਇਤ ਕਰਤੀ ਆ ਜੀ ਸਾਬ ਨੇ ਫੋਨ ਆਇਆ ਵੀ ਆਲ ਕੇ ਦੇਖਦੇ ਹੁਣ ਦੇਖਦੇ ਆ ਵੀ ਬਿੱਲ ਸਾਦਾ ਕਿਉਂਕਿ ਆਪਣਾ ਸਾਰਾ ਮਾਲ ਜੀਐਸਟੀ ਤੇ ਹੁੰਦਾ ਪੱਕੇ ਬਿੱਲਾਂ ਤੇ ਹੁੰਦਾ ਉਹ ਸਾਦਾ ਅੰਦਾਜ਼ਾ ਲੱਗ ਜੂਗਾ ਆਪਣਾ ਐਸਟੀਮੇਟ ਜਿੰਨਾ ਵੀ ਇਹ ਸਾਦਾ ਲੱਗ ਜੂਗਾ ਨਵੀਂ ਨਵੀਂ ਦੁਕਾਨ ਮੇਰੇ ਵੀ ਸਾਲ ਹੋਇਆ ਜੇ ਤੇ ਹੁਣ ਨਵੀਂ ਨਵੀਂ ਦੁਕਾਨਦਾਰੀ ਆ ਜੇ ਪਹਿਲੇ ਸਾਲ ਚ ਮੇਨੂੰ ਆ ਘਾਟਾ ਪੈ ਗਿਆ ਤੇ ਆਪਾਂ ਤਾਂ ਫਿਰ ਬੱਚਿਆਂ ਨੂੰ ਬਾਹਰ ਹੀ ਅੱਗੇ ਗਾੜੀ-ਗਾੜੀ ਬਾਹਰ ਹੀ ਆਪਾਂ ਸੋਚਦੇ ਹਾਂ ਬਾਹਰ ਚਲੀਏ ਬਾਹਰ ਚਲੀਏ ਇੱਥੇ ਕੀ ਇਹ ਫਿਰ ਇੱਥੇ ਕੁਝ ਵੀ ਨਹੀਂ ਹੈ ਤੇ ਸਾਡੇ ਸਾਹਮਣੇ ਜੋ ਹੋਇਆ ਉਹਨ ਵੀ